ਇੱਕ ਵਾਰ ਫੇਰ ਆਪ ਸਭ ਦਾ ਸਵਾਗਤ ਆ ਆਪਣੀ ਇੱਕ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਇੱਥੇ ਸਕਰੀਨ ਤੇ ਦਿਖ ਰਿਹਾ ਫਸਟ ਡੇ ਕਵਰ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਹ ਇੰਡੀਆ ਗੌਰਮੈਂਟ ਵੱਲੋਂ ਜਾਰੀ ਕੀਤਾ ਗਿਆ 1978 ਦਾ ਇੱਕ ਫਸਟ ਡੇ ਕਵਰ ਆ, ਜਿਹਦੇ ਉੱਤੇ ਚਾਰ ਸਟੈਂਪਾਂ ਲੱਗੀਆਂ ਹੋਈਆਂ ਨੇ। ਤੇ ਇਹਦੇ ਉੱਤੇ ਇੱਥੇ ਲਿਖਿਆ ਵੀ ਹੋਇਆ, ਆਹ ਦੇਖੋ, ਹਿੰਦੀ ਦੇ ਵਿੱਚ ਲਿਖਿਆ ਹੋਇਆ ਤੇ ਨਾਲ ਹੀ ਇੰਗਲਿਸ਼ ਵਿੱਚ ਫਸਟ ਡੇ ਕਵਰ। ਤੇ ਇੱਧਰ ਆਹ ਪਿਕਚਰ ਲੱਗੀ ਹੋਈ ਹੈ ਇੱਕ, ਤੇ ਇੱਧਰ ਲੱਗੀਆਂ ਹੋਈਆਂ ਨੇ ਇਹ ਚਾਰ ਟਿਕਟਾਂ ਜਿਨ੍ਹਾਂ ਦੇ ਉੱਤੇ ਨਵੀਂ ਦਿੱਲੀ ਤੋਂ ਸਟੈਂਪ ਲੱਗੀ ਹੋਈ ਆ। ਤੇ ਇਹ ਜਿਹੜੀਆਂ ਪਿਕਚਰਾਂ, ਆਹ ਡਾਕ ਟਿਕਟਾਂ ਨੇ ਚਾਰ, ਇਹਨਾਂ ਦੇ ਉੱਤੇ ਜਿਹੜੀਆਂ ਫੋਟੋਆਂ ਨੇ ਇਹ ਕਿਸੇ ਕਲਾਕਾਰ ਵੱਲੋਂ, ਆਰਟਿਸਟ ਵੱਲੋਂ ਯਾਨੀ ਕਿ ਬਣਾਈਆਂ ਹੋਈਆਂ ਚਿੱਤਰ ਨੇ। ਤੇ ਇਹਦੇ ਵਿੱਚ ਜਿਹੜੀ ਆਪਾਂ ਖਾਸੀਅਤ ਜਿਹੜੀ ਚੀਜ਼ ਦੀ ਦੇਖਣੀ ਆ, ਉਹ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣੀ ਆ, ਉਹ ਹੈਗੀ ਆਹ ਟਿਕਟ। ਇਹ ਟਿਕਟ ਦੇ ਇੱਧਰਲੇ ਪਾਸੇ ਆਰਟਿਸਟ ਦਾ ਨਾਂ ਲਿਖਿਆ ਹੋਇਆ। ਵੈਸੇ ਤੁਸੀਂ ਆਪਣੇ ਆਪ ਵੀ ਦੇਖ ਲਿਓ, ਆਪਾਂ ਵੀ ਤੁਹਾਨੂੰ ਦੱਸ ਦਿੰਦੇ ਹਾਂ, ਅੰਮ੍ਰਿਤਾ ਸ਼ੇਰਗਿੱਲ। ਤੇ ਇਹ ਇੱਕ ਪੰਜਾਬ ਦੀ ਸਿੱਖ ਕੁੜੀ ਸੀਗੀ ਚਿੱਤਰਕਾਰ, ਤੇ ਉਹਦੇ ਵੱਲੋਂ ਬਣਾਈ ਹੋਈ ਪੇਂਟਿੰਗ ਨੂੰ ਇਹ ਸਟੈਂਪ ਦੇ ਉੱਤੇ ਜਿਵੇਂ ਜਗ੍ਹਾ ਦਿੱਤੀ ਗਈ ਆ, ਲਾਈ ਗਈ ਹੈ ਇੱਥੇ। 2 ਰੁਪਏ ਦੀ ਇਹ ਸਟੈਂਪ ਆ। ਤੇ ਇੱਧਰਲੀ ਸਾਈਡ ਉੱਤੇ ਜਦੋਂ ਇੱਥੇ ਹਿੰਦੀ ਦੇ ਵਿੱਚ ਲਿਖਿਆ ਹੋਇਆ ਅੰਮ੍ਰਿਤਾ ਸ਼ੇਰਗਿੱਲ, ਤੇ ਉਰੇ ਲਿਖਿਆ ਹੋਇਆ ਇੰਗਲਿਸ਼ ਵਿੱਚ। ਤੇ ਇਹ ਫੋਟੋ ਬਣੀ ਹੋਈ ਆ ਜਿਹਦੇ ਵਿੱਚ ਇਹ ਚਾਰ ਕੁੜੀਆਂ, ਇੱਕ ਜਮਾਂ ਛੋਟੀ ਆ, ਦੂਜੀਆਂ ਵੱਡੀਆਂ ਨੇ, ਤੇ ਇਹ ਇਹਦੇ ਤੋਂ ਵੱਡੀ ਆ, ਤੇ ਉਹ ਖੜੀਆਂ ਦਿਖਾਈ ਦੇ ਰਹੀਆਂ ਨੇ। ਤੇ ਅੰਮ੍ਰਿਤਾ ਸ਼ੇਰਗਿੱਲ ਜਿਹੜੀ ਕਿ ਇੱਕ ਸਿੱਖ ਪਰਿਵਾਰ ਵਿੱਚ ਪੈਦਾ ਹੋਈ, ਪੰਜਾਬ ਨਾਲ ਸੰਬੰਧਿਤ ਇੱਕ ਚਿੱਤਰਕਾਰ ਸੀਗੀ। ਤੇ ਆਹ ਦੂਜੀਆਂ ਹੋਰ ਸਟੈਂਪਾਂ ਨੇ, ਇਹ ਜਿਵੇਂ 50 ਪੈਸੇ ਦੀ ਆ, ਇਹ 25 ਪੈਸੇ ਦੀ, ਤੇ ਇਹ ਹੈਗੀ ਹੈਗੀ 1 ਰੁਪਏ ਦੀ। ਤੇ ਇਹਨਾਂ ਵਿੱਚੋਂ ਸਭ ਤੋਂ ਵੱਧ ਮੁੱਲ ਵਾਲੀ ਜਿਹੜੀ ਸਟੈਂਪ ਆ 2 ਰੁਪਏ ਦੀ, 1978 ਵਿੱਚ ਜਾਰੀ ਹੋਈ ਹੋਈ, ਉਹ ਹੈਗੀ ਹੈਗੀ ਅੰਮ੍ਰਿਤਾ ਸ਼ੇਰਗਿੱਲ ਵੱਲੋਂ ਬਣਾਈ ਹੋਈ ਇੱਕ ਚਿੱਤਰ ਬਣਾਇਆ ਹੋਇਆ ਜਿਹੜਾ, ਉਹਦੀ ਫੋਟੋ ਲਾ ਕੇ ਨਾਲ ਉਹਦਾ ਨਾਂ ਲਿਖਿਆ ਹੋਇਆ। ਤੇ ਇਹ ਆ ਜਿਵੇਂ ਇਹ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਇੱਧਰਲੇ ਪਾਸੇ ਕੁਛ ਖਾਸ ਨਹੀਂ ਹੈਗਾ, ਜਿਵੇਂ ਤੁਸੀਂ ਇੱਧਰ ਵੀ ਦੇਖ ਸਕਦੇ ਹੋ। ਤੇ ਇਹ ਤੋਂ ਜਿਹੜੀ ਅਗਲੀ ਇੱਕ ਹੋਰ ਸਟੈਂਪ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਉਹ ਹੈਗੀ ਇਹ ਸਟੈਂਪ। ਤੇ ਆਹ ਦੇਖੋ, ਇਹ ਸਟੈਂਪ ਆ ਜਿਹੜੀ, ਇਹ 1997 ਵਿੱਚ ਜਾਰੀ ਕੀਤੀ ਹੋਈ ਸਟੈਂਪ ਆ। ਤੇ ਇਹ ਲਾਲ ਕਿਲ੍ਹੇ ਦੇ ਉੱਤੇ ਇਹ ਤਿੰਨ ਪਿਕਚਰਾਂ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਤਿੰਨਾਂ ਦੇ ਨਾਂ ਲਿਖੇ ਹੋਏ ਨੇ। ਆਹ ਜਿਵੇਂ ਤੁਸੀਂ ਪੜ੍ਹ ਸਕਦੇ ਹੋ ਆਪਣੇ ਆਪ, ਆਹ ਦੇਖੋ, ਇਹ ਵੀ ਇੱਕ ਸਿੱਖ ਵਿਅਕਤੀ ਦੀ ਸਟੈਂਪ, ਇਹਦੇ 'ਚ ਪਿਕਚਰ ਆ ਇਸ ਸਟੈਂਪ ਦੇ ਵਿੱਚ GS Dhillon. ਆਹ ਦੇਖੋ, ਜਿਹਦਾ ਨਾਂ GS Dhillon ਆ। ਤੇ ਇਹ ਸਟੈਂਪਾਂ ਨੇ ਜਿਹੜੀਆਂ, ਇਹ ਫਸਟ ਡੇ ਕਵਰ ਆ ਜਾਂ ਇਹ ਆਪਣੇ ਹੁਣ ਨਵੀਂ Collection ਦੇ ਵਿੱਚ ਸ਼ਾਮਲ ਹੋਈ ਆ। ਤੇ ਇਹ ਸਟੈਂਪ ਆ ਜਿਹੜੀ, ਇਹ ਵੀ 2 ਰੁਪਏ ਦੀ ਸਟੈਂਪ ਆ, ਜਿਹੜੀ ਤੁਸੀਂ ਇਸ ਟਾਈਮ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਹ ਸਟੈਂਪ ਦੀ ਇੱਕ ਖਾਸੀਅਤ ਇਹ ਆ ਵੀ ਇਹ ਸਟੈਂਪ ਦੇ ਵਿੱਚ ਜਿਹੜੇ ਇਹ ਵਿਅਕਤੀ ਨੇ, ਇਹ ਇੱਕ ਹਿੰਦੂ ਸਮਾਜ ਨਾਲ ਸੰਬੰਧਿਤ ਆ, ਇੱਕ ਸਿੱਖ ਨਾਲ ਤੇ ਤੀਜਾ ਮੁਸਲਮਾਨ ਭਾਈਚਾਰੇ ਨਾਲ। ਇਹਨਾਂ ਦੇ ਨਾਂ GS Dhillon ਤੇ PK Sehgal ਤੇ ਤੀਜੇ ਦਾ ਨਾਂ ਜਿਹੜਾ ਹੈਗਾ ਖਾਨ ਆ ਉਹ, ਉਹਦਾ ਨਾਂ ਵੀ ਆਪਾਂ ਤੁਹਾਨੂੰ ਇੱਥੋਂ ਲਿਖਿਆ ਹੋਣਾ। ਆਹ ਸੀਗਾ ਨਵਾਜ਼ ਖਾਨ, ਆਹ ਲਿਖੇ ਹੋਏ ਨੇ, ਆਹ ਲਿਖੇ ਹੋਏ ਨੇ ਸਾਰੇ। ਤੇ ਇਹ ਇੱਕ ਜਿਵੇਂ ਹਿੰਦੀ ਤੇ ਇੰਗਲਿਸ਼ 'ਚ ਇਹਦਾ ਨਾਂ ਲਿਖਿਆ ਹੋਇਆ ਜਿਹੜਾ ਇੱਧਰਲਾ, ਜਿਹੜਾ ਇਹ ਵਿਚਾਲੇ ਵਾਲਾ ਇਹ ਸਿੱਖ ਵਿਅਕਤੀ ਆ ਤੇ ਜਿਹੜਾ ਇਹ ਹੈਗਾ ਗਾ ਹਿੰਦੂ ਭਾਈਚਾਰੇ 'ਚੋਂ ਉਹ ਹੈਗਾ ਇਹ। ਤੇ ਇਸ ਤਰ੍ਹਾਂ ਇਹ ਇੱਕ ਸਟੈਂਪ ਦੇ ਵਿੱਚ ਤਿੰਨ ਜਿਵੇਂ ਕਮਿਊਨਿਟੀਆਂ ਜਾਂ ਕਹਿ ਲਓ ਵੀ ਧਰਮ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਦਰਸਾਉਂਦੀ ਹੋਈ ਇਹ ਪਿਕਚਰ ਜਿਹੜੀ ਇਹ ਹੈਗੀ ਆ। ਤੇ ਜਿਹੜਾ ਇਹ GS Dhillon ਆ, ਇਹਦਾ ਪੂਰਾ ਨਾਂ ਜਿਹੜਾ ਹੈਗਾ, ਇਹ ਉਹਦਾ ਪੂਰਾ ਨਾਂ ਹੈਗਾ ਗੁਰਬਖਸ਼ ਸਿੰਘ ਢਿੱਲੋਂ। ਇਹਦਾ ਪੂਰਾ ਨਾਂ ਹੈਗਾ GS Dhillon ਦਾ ਗੁਰਬਖਸ਼ ਸਿੰਘ ਢਿੱਲੋਂ। ਇਹ ਜਿਹੜੇ ਤਿੰਨ ਵਿਅਕਤੀ ਨੇ, ਇਹ ਜਿਹੜਾ ਆਪਣਾ ਹੈਗਾ ਸੀ ਇੰਡੀਅਨ ਨੈਸ਼ਨਲ ਆਰਮੀ ਤੇ ਉਹਦੇ ਵਿੱਚ ਹਾਈ ਰੈਂਕ ਦੇ ਆਫੀਸਰ ਸੀਗੇ ਇਹ ਤਿੰਨੇ। ਆਸ ਕਰਦੇ ਹਾਂ ਇਹ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਵਿੱਚ। ਦੇਖਦੇ ਰਹੋ, ਧੰਨਵਾਦ।